ਦਿੜਬਾ, ਲਵਪ੍ਰੀਤ ਚੱਠਾ ਤੇ ਗੁਰਪ੍ਰੀਤ ਯੂਕੇ ਹੋਣਾਂ ਵੱਲੋਂ। ਸੌਰੀ, ਮੈਂ 855 ਬੋਲਤਾ, ਇਹ ਹਾਲੈਂਡ ਹੈ, 4x4 ਹੈ ਮੇਰੇ ਵੀਰੋ। ਔਰ ਜਿਹੜੇ ਬੈਸਟ ਰੇਡਰ ਤੇ ਜਾਫੀ ਨੂੰ ਕੁਲਵੀਰ ਯੂਕੇ ਤੇ ਗੁਰਪ੍ਰੀਤ ਤੇ ਲਵਪ੍ਰੀਤ ਚੱਠੇ ਹੋਣਾਂ ਵੱਲੋਂ ਮਾਣ ਕੀਤੇ ਜਾਣਗੇ।
ਟੱਕਰ ਟੱਕਰ ਸ਼ੀਲੂ, ਆਓ ਲਾਲਾ ਲਾਲਾ ਕਰਵਾ ਦਿੱਤੀ ਹੈ। ਲੈ ਕਹਿੰਦੇ ਹਰਿਆਣੇ ਆਇਆ ਅੱਜ ਪੰਜਾਬ ਦੇ ਵਿੱਚੋਂ ਸਵਰਾਜ ਜਿੱਤਣ ਨੂੰ ਫਿਰਦਾ ਹੈ। ਚਮਕੌਰ ਯੂਕੇ, ਲਾਲੀ ਕੈਨੇਡਾ, ਸ਼ਿਵਮ ਸਾਡਾ ਵੀਰ ਗਰਗ, ਲਵਪ੍ਰੀਤ ਚੱਠਾ, ਗੁਰਪ੍ਰੀਤ ਯੂਕੇ, ਕੁਲਵੀਰ ਯੂਕੇ, ਧਿਆਨ ਆਸਟ੍ਰੇਲੀਆ, ਦੀਪ ਕੋਟਰੀ, ਲਾਡੀ ਕੈਨੇਡਾ। ਇਸ ਤਰ੍ਹਾਂ ਸਾਡਾ ਵੀਰ ਜੇ ਐਸ ਲਾਡੀ ਲਵਾਣਾ USA ਦਾ ਵੱਡਾ ਯੋਗਦਾਨ ਹੈ, ਦਵਿੰਦਰ ਖਹਿਰੇ ਯੂਕੇ ਦਾ ਵੱਡਾ ਸਹਿਯੋਗ। ਆਓ ਛੰਨਾ ਵਾਲਾ ਭੱਜ ਗਿਆ, ਲਓ ਚਿੱਤਪਾਲ ਚਿੱਟੀ ਆ ਗਿਆ।
ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਈਏ ਤੇ ਬੜੀ ਮਿਹਰਬਾਨੀ ਹੋਊਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਦੋਨੋਂ ਪਾਸਿਆਂ ਤੋਂ, ਪਲੀਜ਼ ਗਰਾਊਂਡ ਨੂੰ ਕਲੀਅਰ ਕਰ ਦਿਓ, ਲੋਕਾਂ ਨੂੰ ਕਬੱਡੀ ਵੇਖ ਲੈਣ ਦਈਏ। ਇਹਦਾ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ, ਇਹਦਾ ਸਵਾਦ ਨਹੀਂ ਆਉਂਦਾ। ਚਿੱਤਪਾਲ ਦੀ 11,000 ਦੀ ਦੂਜੀ ਰੇਡ ਆ। ਆਓ ਚਿੱਟੀ ਵਾਲਾ, ਦੂਜੇ ਪਾਸੇ ਹਰਿਆਣੇ ਵਾਲਾ ਸ਼ੀਲੂ ਕਰੂ ਕਮਾਲ। ਲੈ ਮੱਗਰਾ ਫਿਰ ਕੱਢ 11,000 ਦਈਏ, ਕਰੀਏ ਮੁੰਡੇ ਦਾ ਮਾਣ। 11 11,000 ਦੇ ਜੱਫੇ ਲੱਗ ਰਹੇ ਐ। ਆਓ ਸਾਹਮਣੇ ਦਿਉਰੇ ਵਾਲੇ ਨੇ ਪੱਟਾਂ ਦੇ ਦਰਸ਼ਨ ਕਰਵਾਏ ਐ। ਸੱਜੇ ਵੇਖਿਆ ਵੀ ਸੂਰੇ ਵਾਲੀਆ ਖੜਾ। ਆਓ 2 ਨੰਬਰ ਤੋਂ ਸਾਂਧਰਾ ਵਾਲਾ ਦੀਪਾ ਕਰਦਾ ਕਮਾਲ ਤੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਜਾਫੀ ਦੇ ਹਿੱਸੇ ਜਾ ਜੁੜਿਆ।
ਲੈ ਵੀ ਜਲਾਲ ਵਾਲੇ।
ਹੁਸ਼ਿਆਰਪੁਰੀ ਹੈ।
ਇਧਰੋਂ ਸਾਡੇ ਵੀਰ ਸ਼ਿਵ, ਜਿੱਥੇ ਘਨਸ਼ਾਮ ਜੀ, ਉੱਥੇ ਲਾਭੀ ਚੱਠੇ ਵੱਲੋਂ ਭੂਰੀ ਛੰਨਾ ਦੀਆਂ ਤਿੰਨ ਰੇਡਾਂ ਤੇ 11,000 ਦੇ ਐਲਾਨ ਕਰ ਦਿੱਤੇ ਨੇ। ਗੁਲਿਆਰੀ ਮੂਨਕ ਦਾ ਵੀ ਵੱਡਾ ਯੋਗਦਾਨ ਹੈ। ਬਲਕਾਰ ਘੁਮਾਣ ਸਾਡਾ ਵੀਰ ਕਹਿੰਦਾ, ਉਹ ਭਰਾ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਆਂ। ਲਓ ਚੱਠਿਆਂ ਵਾਲਾ ਆਹ ਦੁੱਲਾ ਵਧਿਆ ਹੋਇਆ ਕਿ ਲੱਖ ਲੱਖ ਦੀ ਪਊ ਕਬੱਡੀ, ਲੱਗੂ ਜੱਫਾ ਲੱਖ ਦਾ, ਵਿਆਹ ਜਿੰਨਾ ਚਾ ਚੜ੍ਹਿਆ ਕਮਲੀਏ ਸਿਹਾਲ ਦੇ ਕੱਪ ਦਾ।
ਵਾਲੇ ਕੱਪ ਦਾ, ਸਿਹਾਲ ਵਾਲੇ ਕੱਪ ਦਾ। ਤੇ ਚਮਕੌਰ ਘੁਮਾਣ ਨਾਲ ਹੀ ਸੱਦਾ ਲੈ ਕੇ ਪੁੱਜ ਗਿਆ। ਕਹਿੰਦਾ ਸਾਡੇ ਸਾਰੇ ਭਰਾਵਾਂ ਵੱਲੋਂ ਸੱਦਾ ਦੇ ਦਿਓ, ਸ਼ਹੀਦ ਬਚਨ ਸਿੰਘ ਯਾਦਗਾਰੀ ਕਬੱਡੀ ਕੱਪ ਔਰ ਸਰਦਾਰ ਗੁਰਮੇਲ ਸਿੰਘ ਦਿੜਬਾ ਪ੍ਰਧਾਨ ਯਾਦਗਾਰੀ ਕਬੱਡੀ ਕੱਪ ਦਿੜਬੇ ਦਾ ਵੀ ਇਸ ਸਾਲ ਵੱਡੇ ਪੱਧਰ ਤੇ ਆਪਾਂ ਫਰਵਰੀ ਮਹੀਨੇ ਦੇ ਵਿੱਚ ਕਰਾਉਣਾ ਹੈ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਕਬੱਡੀ ਪਾ ਕੇ ਲਾਡੀ ਤੇ ਦੂਸਰੇ ਪਾਸੇ ਵੀਰਿਆ ਕੀ ਨਾਂ ਸੀ?
ਲਾਲੀ ਕੈਨੇਡਾ।
ਤੇ ਲਾਲੀ ਕੈਨੇਡਾ, ਤੇ ਲਾਲੀ ਕੈਨੇਡਾ ਵੱਲੋਂ ਸਨੀ ਕਾਲੇ ਸਿੰਘਾਂ ਵਾਲੇ ਦੇ ਦੋ ਜੱਫੇ 51,000 ਦੇ।
51,000 ਦੇ ਮੇਰੇ ਮਿੱਤਰੋ, 51,000 ਦੇ ਮਾਣ ਦਿੱਤੇ ਜਾਣੇ ਆ।
ਇੱਕ ਮਿੰਟ ਟਾਈਮ ਆਊਟ ਲਿਓ ਮਾੜਾ, ਟਾਈਮ ਆਊਟ ਪਲੀਜ਼। ਯਾਰ ਇਧਰੋਂ ਮੇਰਾ ਭਰਾ ਬਣ ਕੇ ਰਿਕੁਐਸਟ ਆ, ਲੋਕ ਸਵੇਰ ਤੋਂ ਆਏ ਆ ਯਾਰ, ਕਿਹੜੇ ਹਿਸਾਬ ਨਾਲ ਭੁੱਖਣ ਭਾਣੇ ਬੈਠੇ ਆ, ਆਪਾਂ ਇਹਨਾਂ ਨੂੰ ਕਬੱਡੀ ਵੇਖ ਲੈਣ ਦਈਏ। ਮੇਰੇ ਭਰਾ ਥੋੜਾ ਜਿਹਾ ਤੁਰ ਫਿਰ ਕੇ ਹੋ ਜਾਓ ਯਾਰ, ਬੈਠ ਜਾਓ ਮੇਰਾ ਵੀਰ ਬਣ ਕੇ, ਇੱਕ ਥਾਂ ਤੇ ਨਾ ਖੜੋ, ਲੋਕਾਂ ਨੂੰ ਕਬੱਡੀ ਦਾ ਆਨੰਦ ਮਾਣ ਲੈਣ ਦਿਓ। ਆਓ ਸਾਹਮਣੇ ਦਿਉਰੇ ਵਾਲਾ ਰਵੀ, ਆ ਜਾ ਵੀ ਜੰਗੋ।
ਐਨ ਕਹਿੰਦੇ ਪੁਆਇੰਟ ਜਿਹੜਾ ਧਾਵੀ ਦੇ।